ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਪੈਂਦੀ ਹੈ ਬਾਘਾ ਪੁਰਾਣਾ। ਦੋ ਵਹਿੜਾਂ ਵਿਖਾਉਣੀਆਂ ਤੁਹਾਨੂੰ ਬਹੁਤ ਚੰਗੀਆਂ, ਇੱਕ ਤਾਜੀ ਸੂਈ ਸਵਾਈ, ਇੱਕ ਬਹੁਤ ਚੰਗੀ ਬਦਾਮੀ ਰੰਗ ਦੀ ਪੂਰੀ ਭਾਰੀ ਜਾਨ ਵਾਲੀ, ਚੰਗੇ ਲੇਵੇ ਥਣ ਭਾਂਡੇ ਵਾਲੀ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਜੋੜਾ ਸੇਲ ਹੈ, ਇਨਫੋਰਮੇਸ਼ਨ ਲੈ ਦੇਣਾ, ਨਿੱਕੇ ਨਿੱਕੇ ਮੁੱਲ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਈ ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਜੀ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ, ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਇੱਕ ਵਾਰੀ ਫਿਰ। ਕਿੰਨਵਾਂ ਸੂਆ?
ਇਹ ਬਈ ਦੱਸਣ ਮੁਤਾਬਕ ਦੂਜਾ ਰੌਲਾ ਫਿਰ ਅਗਲਾ ਕਹਿੰਦਾ ਰੇ ਵਪਾਰੀਆਂ ਦੇ ਦੂਜੇ ਹੀ ਹੁੰਦੇ ਆ, ਜਿਵੇਂ ਆਪਾਂ ਨੂੰ ਅਗਲਾ ਦੱਸ ਦਿੰਦਾ ਹਨਾ, ਆਪਣੀ ਮਜਬੂਰੀ ਆਪਾਂ ਨੂੰ ਉਹੀ ਕਹਿਣਾ ਪੈਂਦਾ।
ਹੂੰ ਹੂੰ ਹੂੰ
ਇਹਨੂੰ ਬਈ ਅੱਜ ਚੌਥਾ ਪੰਜਵਾਂ ਦੇਣਾ ਸੂਈ ਨੂੰ, ਮਗਰ ਵੱਛੀ ਆ, ਇਸ ਲਈ ਬਾਰਾਂ ਕਿਲੋ ਹੈਗਾ, ਹੁਣ ਬੰਦਾ ਗਿਆਰਾਂ ਕਿਲੋ ਮੰਨ ਕੇ ਸੌਦਾ ਕਰ ਲੇ, ਜੋਖ ਕੇ ਲੈ ਜਾਵੇ, ਨਿਕਲੂਗਾ ਬਾਰਾਂ ਹੀ, ਗਿਆਰਾਂ ਆਪਾਂ ਕਹਿ ਕੇ ਦੇਵਾਂਗੇ।
ਹੂੰ ਜੋਖ ਕੇ ਲੈ ਜੇ। ਕਿੰਨਾ ਕੁ ਪਿਆ ਜੀ?
ਯਾਰ ਬਈ ਜਿਹੜੇ ਹਿਸਾਬ ਨਾਲ ਵੱਡੀ ਵੱਡੀ ਆ, ਇਹਨੂੰ ਚੌਦਾਂ ਪੰਦਰਾਂ ਕਿਲੋ ਪਿਆਉਣਾ ਚਾਹੀਦਾ ਹਨਾ।
ਹੂੰ ਜਾਇਜ਼ ਜਿਹਾ ਮੁੱਲ, ਨਿੱਕਾ ਜਿਹਾ ਭਾਅ, ਕਿਣਮਣ ਕਿਣਮਣ ਹੋਈ ਜਾਂਦੀ, ਝੜੀ ਲੱਗੀ ਵੀ ਆ।
ਬਾਪ ਪਚਵੰਜਾ ਹਜ਼ਾਰ ਚ ਮਾਨਤਨ ਕਰ ਦਾਂਗੇ।
ਬਾਈ ਕਹਿੰਦਾ ਚਾਰਾਂ ਦਿਨਾਂ ਦੀ ਸੂਈ ਥੱਲੇ ਬੌਲਾ ਬਾਰਾਂ ਕਿਲੋ
ਕਹਿੰਦੀ ਗੱਲ ਨਹੀਂ, ਬੱਚੀ ਦਾ ਨਾੜੂਆ ਹਜੇ ਨਾਲ ਹੀ ਆ।
ਨਿਕਲੂਗਾ, ਬਾਰਾਂ ਹੀ, ਗਿਆਰਾਂ ਮੰਨ ਕੇ ਕੋਈ ਵੀ ਆ ਜਾਓ। ਆ ਨਾੜੂਆ ਵੇਖ ਲਓ, ਸੁੱਕਿਆ ਨਹੀਂ ਪਿਆ, ਅੱਲਾ ਹੀ ਆ ਜੇ।
ਬਾਕੀ ਕੋਈ ਐਂ ਨਾ ਸਮਝ ਲਵੇ ਵੀ ਸਣੀ ਲੇਵਾ ਜਿਹਾ ਨਹੀਂ ਦਿਖਾਉਂਦੀ ਗੀ। ਸੁਬਾਹ ਸਾਢੇ ਛੇ ਸਵਾ ਛੇ ਦੀ ਚਵਾਈ ਹੋਈ ਆ, ਟਾਈਮ ਟੂ ਟਾਈਮ ਬੰਦਾ ਦੋ ਡੰਗ ਤਿੰਨ ਡੰਗ ਚੋਲੇ।
ਦੋਸਤੋ, ਗਿਆਰਾਂ ਕੁ ਵਜੇ ਵੀਡੀਓ ਬਣਾ ਰਹੇ ਆ, ਸਮਾਂ ਜ਼ਰੂਰ ਨੋਟ ਕਰ ਲਿਓ। ਸਵੇਰ ਦੀ ਚਵਾਈ ਕੀਤੀ ਆ। ਬਾਕੀ ਬਾਈ ਕਹਿੰਦਾ ਬਾਰਾਂ ਕਿਲੋ ਬੌਲਾ ਗਰੰਟੀ ਵਾਲਾ, ਕਹਿਣ ਵਾਲਾ ਨਹੀਂ, ਕੰਡੇ ਤੇ ਜੋਖ ਲਿਓ। ਸਵੇਰ ਵੀਡੀਓ ਬਣਾ ਰਹੇ ਆ, ਚਵਾਈ ਸੁਬਾਹ ਦੀ ਹੋਈ ਵੀ ਆ, ਜਮਾ ਹਵਾਨਾ ਖਾਲੀ ਕੀਤਾ। ਜੇ ਨਾ ਸੁਬਾਹ ਚਵਾਈ ਕੀਤੀ ਹੁੰਦੀ, ਲੇਵਾ ਇਹਨੇ ਇਹਦੇ ਵਾਂਗੂ ਵਿਖਾਉਣਾ ਸੀ, ਉਹ ਤਾਂ ਗੱਭਣ ਆ, ਪਰ ਇਹਦੀ ਸੁਬਾਹ ਦੀ ਚਵਾਈ ਹੋਈ ਆ, ਜਮਾ ਖਾਲੀ ਕੀਤੀ ਵੀ ਆ।
ਬਾਕੀ ਠੰਡੀ ਸੀਲ ਦੋਨੇ ਵੇਲੇ ਬਈ ਫੁੱਲ ਆ, ਭਾਵੇਂ ਚੋਣ ਲੱਗੇ ਨੈਣਾ ਪਾ ਨਾ ਪਾ, ਕੋਈ ਚੱਕਰ ਨਹੀਂ।
ਠੰਡੀਆਂ ਸੀਲ ਦੋਵੇਂ ਫੁੱਲ ਆ। ਠੀਕ ਹੈ, ਭਾਵੇਂ ਮੰਜਾ ਡਾਹ ਕੇ ਚਵਾਈ ਕਰ ਲੇ।
ਮੈਂ ਕਹਿੰਦਾ ਪੀੜੀ ਡਾਹ ਕੇ ਉਹ ਆਪਾਂ ਫੇਰ ਚੋਣੇ ਆ, ਮੈਂ ਜਿਹਦੇ ਬਹਿ ਗਏ
ਸਹੀ ਆ। ਆ ਪੀੜੀ ਪਈ ਹੈ ਕੋਲੇ, ਪੰਦਰਾਂ ਪਿਆ ਜੇ,
ਚੌਦਾਂ ਪਿਆ ਜੇ ਪੰਦਰਾਂ ਪਿਆ ਜੇ ਇੱਥੇ ਨੂੰ ਪਿਆਉਂਦਾ ਕਾ, ਬਾਕੀ ਹੋ ਸਕਦਾ ਅਗਲੀ ਸੇਵਾ ਹੋਈ ਤਾਂ ਵੱਧ ਵੀ ਪਿਆ ਸਕਦੀ ਹੈ।
ਜਮਾ ਜਾਇਜ਼ ਮੁੱਲ ਪਚਵੰਜਾ ਹਜ਼ਾਰ ਦੀ ਦੇ ਦੇਣੀ ਆ। ਮੱਝਾਂ ਵਰਗਾ ਦੁੱਧ ਹੋਊ, ਬਾਕੀ ਮਗਰ ਵੀ ਵੱਛੀ ਆ, ਵਧੀਆ ਸੇਵਾ ਕਰ ਲਓਗੇ। ਆਉਂਦੇ ਸਮੇਂ ਸਵੇਰ ਨੂੰ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਤੁਹਾਨੂੰ ਸਾਰਿਆਂ ਨੂੰ ਪਤਾ, ਤਾਜੀ ਸੂਈ ਵਹਿੜ ਹੋਵੇ ਪੰਦਰਾਂ ਕਿਲੋ ਦੁੱਧ ਪਿਆਉਣ ਵਾਲੀ, ਪੰਜਾਹ ਪਚਵੰਜਾ ਤੋਂ ਘੱਟ ਕਿਸੇ ਨੇ ਨਹੀਂ ਦੇਣੀ। ਉਵੇਂ ਕੋਈ ਭਵਾਂ ਕਹਿ ਦੇ ਬਾਈ, ਜਿਵੇਂ ਗੱਭਣ ਨੂੰ ਅਗਲਾ ਕਹਿੰਦਾ ਪੰਦਰਾਂ ਕਿਲੋ ਦੁੱਧ ਦਿਓ, ਵੀਹ ਕਿਲੋ ਦਿਓ, ਉਵੇਂ ਭਾਵਾਂ ਦਸ ਕਿਲੋ ਵਾਲੀ ਵਹਿੜ ਪੰਦਰਾਂ ਕਿਲੋ ਦੁੱਧ ਕਹਿ ਕੇ ਗੱਭਣ ਦਾ ਝੂਠ ਮਾਰ ਕੇ ਭਾਵਾਂ ਕੋਈ ਪਚਵੰਜਾ ਦੀ ਦੇ ਦੇ, ਪਰ ਇਹ ਤਾਂ ਤਾਜੀ ਸੂਈ ਆ, ਬਾਰਾਂ ਕਿਲੋ ਬੌਲਾ,
ਉਹ ਉੱਪਰ ਆਇਆ ਕਰੀ ਜਾਂਦੀ ਆ, ਆਪਣੇ ਕੋਲੇ ਕੱਲ ਹੀ ਆਈ ਆ।
ਹੂੰ
ਵੈੜ ਨੇ ਖੁੱਲ ਕੇ ਜੀ ਜਿਹਾ ਵੀ ਨਹੀਂ ਲਾਇਆਗਾ ਹਜੇ, ਬਾਕੀ ਉਹ ਜੀ ਲਾਇਆ ਖੁੱਲ ਕੇ ਬੜੇ ਬੜੇ ਕਾਲੇ ਬਹੁਤ ਦਾ ਫਰਕ ਵੈਸੇ ਹੀ ਪੈ ਜਾਂਦਾ।
ਹੂੰ ਬਾਕੀ ਬੌਲਾ ਬਾਰਾਂ ਕਿਲੋ ਤਿਆਰ ਆ, ਤਿੰਨ ਚਾਰ ਕਿਲੋ ਦੁੱਧ ਆਰਾਮ ਨਾਲ ਵਧਾ ਦੇਣਾ। ਸਹੀ ਮੈਨੇ ਪਸ਼ੂ ਤੁਹਾਨੂੰ ਵੀ ਪਤਾ, ਦਸੀ ਬਾਰ੍ਹਵੀਂ ਦਿਨੀ ਕਣਕ ਨੂੰ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ। ਐਦੂ ਘੱਟ ਮੁੱਲ 'ਚ ਫਿਰ ਕਿਸੇ ਨੇ ਦੇਣੀ ਵੀ ਨਹੀਂ, ਜੇ ਮਿਲਦੀ ਹੋਈ ਤਾਂ ਲੈ ਲਿਓ। ਮੈਨੂੰ ਤਾਂ ਲੱਗਦਾ ਨਹੀਂ ਕੋਈ ਪੰਜਾਹ ਪਚਵੰਜਾ ਹਜ਼ਾਰ ਤੋਂ ਘੱਟ ਤੁਹਾਨੂੰ ਵਹਿੜ ਦੇ ਦੇ। ਦੋ ਨੰਬਰ ਤੇ ਆ ਜਾ।
ਇਹ ਬਈ ਕੋਈ ਮੰਨਾ ਤੀਜਾ ਮੰਨ ਲਵੇ, ਕੋਈ ਦੂਜਾ ਮੰਨ ਲਵੇ ਸੂਆ, ਤੇ ਤਕਰੀਬਨ ਪੁੜੇ ਜਿਹੇ ਸਾਈਡ ਦੀ ਜਾਂਦੀ ਆ, ਬਾ ਮੇਰੇ ਹਿਸਾਬ ਨਾਲ ਇੱਕ ਦੋ ਦਿਨ ਹੀ ਲੱਗੂਗੀ, ਤਿਆਰ ਹੀ ਆ।
ਹੂੰ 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 ਸਹੀ ਆ। ਦੁੱਧ ਬਾਅਦ
ਦੁੱਧ ਬਈ ਯਾਰ ਵੀ ਲੇਵਾ ਵੇਖ ਕੇ ਤਾਂ ਭਾਵੇਂ ਵੀਹ ਕਹਿ ਦਈਏ, ਵੀ ਮੰਨ ਲਾ ਵੀ ਸੋਲਾਂ ਸਤਾਰਾਂ ਕਿਲੋ ਤਾਂ ਇਹਨੂੰ ਪਿਆਉਣਾ ਚਾਹੀਦਾ। ਤੇ ਸਿੰਗਾਂ ਸੁੰਗਾਂ ਦਾ ਕੋਈ ਬੰਦਾ ਐ ਨਾ ਕਹੇ ਵੀ ਸਿੰਗਾ ਮਾਰਦੀ ਆ, ਵੀ ਸਿੰਗਾਂ ਸੁੰਗਾਂ ਦਾ ਕੋਈ ਚੱਕਰ ਨਹੀਂ।
ਪਵਾਂ ਸਿੰਘਾਂ ਨਾਲ ਜਵਾਕ ਪੀਂਘ ਪਾ ਕੇ ਗਰਮੀ ਝੂਟੇ ਲਈ ਜਾਣ।
ਮੈਂ ਕਹਿੰਦਾ ਕੋਈ ਕੋਸ ਕਰੀ ਚੱਲੇ। ਤੇ ਪਹਿਲੀ ਗੱਲ ਤਾਂ ਕਿਸੇ ਕੋਲੇ ਹੋਰ ਹੁੰਦੇ ਅਗਲੇ ਨੇ ਪਹਿਲਾਂ ਸੌ ਗੱਲਾਂ ਸੁਣਾਉਣੀਆਂ ਸੀਗੀਆਂ ਵੀ ਝੁੰਗੀ ਹੁੰਦੀ ਕਰਮ ਵਾਲੀ ਹੁੰਦੀ ਆ, ਆਪਣੇ ਕੋਲ ਉਹ ਸਪਲਾਈ ਵਾਲੀਆਂ ਗੱਲਾਂ ਹੈ ਨਹੀਂ ਆ, ਸਿੱਧੀ ਜਿਹੀ ਗੱਲ ਆ ਨਾ।
ਹੂੰ ਜਾਇਜ਼ ਜਿਹਾ ਮੁੱਲ।
ਇਹ ਬਈ ਸਤਵੰਜਾ ਹਜ਼ਾਰ ਦੀ ਦਾਂਗੇ।
ਲਓ ਬਈ ਕੱਢੋ ਬਾਹਰ ਨੂੰ। ਦੋਸਤੋ ਇੱਕ ਗੱਲ ਤਾਂ ਮੈਂ ਤੁਹਾਨੂੰ ਦੱਸ ਦਿੰਨਾ, ਬਾਈ ਕਹਿੰਦਾ ਆਪਾਂ ਕੋਲੇ ਤਾਂ ਗੱਲਾਂ ਹੈ ਨਹੀਂ ਬਾਹਲੀਆਂ ਕਰਨ ਵਾਲੀਆਂ ਕਿ ਆਪਾਂ ਐਵੇਂ ਪਸ਼ੂ ਵੇਚਣ ਬਾਰੇ ਝੂਠ ਮਾਰੀ ਜਾਈਏ।
ਠੰਡੀ ਸੀ ਲਈ ਫੁੱਲ ਆ,
ਠੰਡੀ ਸੀਲ ਪੂਰੀ ਆ, ਸਿੰਗਾਂ ਵਾਲਾ ਵੱਟਾ ਹੀ ਆ, ਸਤਵੰਜਾ ਦੀ ਦੇ ਦੇਣੀ ਆ। ਸਿੰਗ ਨਾ ਹੁੰਦੇ ਗਰੰਟੀ ਆ ਮੇਰੀ, ਪੈਂਹਠ ਹਜ਼ਾਰ ਤੋਂ ਵੈੜ ਘੱਟ ਕਿਸੇ ਨੇ ਦੇਣੀ ਨਹੀਂ ਸੀ। ਪਰ ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਭਰਾਵੋ ਸਿੰਗ ਕਹਿੰਦੇ ਵੀ ਕੀ ਆ। ਜੇ ਸਿੰਗ ਨਾ ਹੁੰਦੇ, ਘੋਨੀ ਹੁੰਦੀ, ਵੈੜ ਪੈਂਹਠ ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ। ਤੇ ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਸਿੰਗ ਕਹਿੰਦੇ ਵੀ ਕੀ ਆ। ਇਹ ਕਿਹੜਾ ਮਾਰਦੀ ਆ, ਜੇ ਮਾਰਦੀ ਹੋਵੇ ਸਿਆਣੇ ਕਹਿੰਦੇ ਫਿਰ ਤਾਂ ਘੋਨੀ ਵੀ ਮਾੜੀ ਆ, ਤੇ ਜੇ ਨਹੀਂ ਮਾਰਦੀ ਤੇ ਸਿੰਗ ਕਹਿੰਦੇ ਵੀ ਕੀ ਆ। ਵੈੜ ਵੀ ਤੁਹਾਨੂੰ ਅੱਠ ਦਸ ਹਜ਼ਾਰ ਭਾਅ 'ਚ ਮਿਲੀ ਜਾਂਦੀ ਆ।
ਮਾਰਦੀ ਤਾਂ ਉਹ ਖੜੀ ਆ, ਉਹ ਵੀ ਆਪਾਂ ਜਿੱਦੇ ਵੀਡੀਓ ਪਾਈ ਦੱਸ ਕੇ ਦੇਣੀ ਆ।
ਹਾਂ, ਕਿ ਠੋਕਦੀ ਆ ਤੁਹਾਡਾ
ਅਰੇ ਠੋਕਦੀ ਆ ਪੱਟੇ ਪਾ ਕੇ ਮੁੜ ਦਿਨ ਪਿੱਛੋਂ ਮਾਰਦੀ ਆ।
ਕਿ ਪੱਠੇ ਕਾਹਤੋਂ ਪਾਦੇ ਆ।
ਹਾਂ, ਬਾਕੀ ਠੰਡੀ ਸੀਲ ਬਾਈ ਐਂ ਬਹੁਤ ਆ।
ਸੀਲ ਸਾਊ ਪੂਰੀ ਆ, ਅਮਰੀਕਨ ਵਰਗਾ ਲੇਵਾ, ਤਾਂ ਹੀ ਮੈਂ ਕਿਹਾ ਕਿ ਲੇਵਾ ਬਹੁਤ ਸੋਹਣਾ, ਵੈੜ ਵਜਨ 'ਚ ਬਹੁਤ ਆ। ਪੈਂਹਠ ਹਜ਼ਾਰ ਤੋਂ ਘੱਟ ਕਿਸੇ ਨੇ ਦੇਣੀ ਨਹੀਂ ਸੀ ਜੇ ਘੋਨੀ ਹੁੰਦੀ। ਸਿੰਗਾਂ ਵਾਲਾ ਹੀ ਵੱਟਾ, ਸਤਵੰਜਾ ਦੀ ਦੇ ਦੇਣੀ ਆ। ਮੋਟਾ ਮੋਟਾ ਥਾਣ ਆ, ਮੱਝ ਵਰਗਾ ਦੁੱਧ ਹੋਊ, ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਮੱਝ ਲਓਗੇ ਡੇਢ ਲੱਖ ਦੀ ਆਊਗੀ, ਲੱਖ ਸਵਾ ਲੱਖ ਦੀ ਤਾਂ ਕੋਈ ਦਿੰਦਾ ਨਹੀਂਗਾ, ਡੇਢ ਦੀ ਆਊਗੀ, ਪਰ ਜਮਾਂ ਜਾਇਜ਼ ਮੁੱਲ ਹੈ। ਸਿੰਗ ਕੁਛ ਨਹੀਂ ਕਹਿੰਦੇ। ਦੂਜਾ ਸੂਆ ਵੈੜ ਆ, ਜੇ ਕਿਸੇ ਨੇ ਤੀਜਾ ਮੰਨਣੀ ਤਾਂ ਤੀਜਾ ਮੰਨ ਲੇ, ਪਰ ਦੂਜਾ ਸੂਆ ਲੱਗਦੀ ਆ, ਦੂਜਾ ਹੀ ਕਵਾਂਗੇ। ਜਿੱਥੇ ਕੋਈ ਛੇਵੇਂ ਸੂਏ ਵਾਲੀ ਨੂੰ ਦੂਜਾ ਸੂਆ ਕਹਿੰਦਾ ਹੁੰਦਾ, ਉੱਥੇ ਆਪਾਂ ਹੀ ਕਹਿ ਦਿੰਦੇ ਵੀਡੀਓ 'ਚ ਯਾਰ ਵੇਖਣ ਨੂੰ ਤਾਂ ਵੱਡੀ ਲੱਗਦੀ ਆ, ਪਰ ਇਹ ਦੂਜਾ ਸੂਆ ਹੀ ਆ। ਬਾਈ ਨੇ ਉੱਦਾਂ ਕਹਿਤਾ, ਜੇ ਕਿਸੇ ਨੇ ਤੀਜਾ ਮੰਨਣੀ ਤਾਂ ਤੀਜਾ ਮੰਨ ਲਓ, ਆਪਾਂ ਨੇ ਕਿਹੜਾ ਕਿਸੇ ਨਾਲ ਜਦਾਈ ਕਰਨੀ ਆ। ਪਰ ਵੈੜ ਬਹੁਤ ਚੰਗੀ ਆ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਜਮਾਂ ਜਾਇਜ਼ ਮੁੱਲ ਆ ਸਤਵੰਜਾ ਦੀ। ਜੇ ਘੋਨੀ ਹੁੰਦੀ ਪੈਂਹਠ ਹਜ਼ਾਰ ਦੀ ਵੈੜ ਸੀ ਘੱਟੋ ਘੱਟ, ਇਦੂ ਘੱਟ ਕਿਸੇ ਨੇ ਨਹੀਂ ਦੇਣੀ ਸੀ। ਜੇ ਕਿਸੇ ਨੂੰ ਹੈਗਾ ਬਾਈ ਯਾਰ ਅਸੀਂ ਗੱਭਣ ਨਹੀਂ ਲੈਣੀ, ਅਸੀਂ ਤਾਂ ਸੂਈ ਸਵਾਈ ਲੈਣੀ ਆ, ਦੁੱਧ ਬੋਲਾ ਜੋਖ ਕੇ। ਤੇ ਇਹਦੇ ਥੱਲੇ ਬੌਲਾ ਬਾਰਾਂ ਕਿਲੋ, ਤੜਕੇ ਚੋਲੋ, ਆਥਣੇ ਚੋਲੋ, ਅਗਲੇ ਦਿਨ ਫੇਰ ਚੋਲਿਓ। ਉਹੀ ਭੈਣ ਭਰਾ ਕਹਿੰਦਾ ਮੇਰੇ ਘਰੋਂ ਤਿੰਨ ਟਾਈਮ ਚੋਲੋ, ਚਾਰ ਟਾਈਮ ਚੋਲੋ, ਜਿਹਦੇ ਜਾਨਵਰ ਥੱਲੇ ਜਿੰਨਾ ਦੁੱਧ ਜਾਂ ਜਿੰਨਾ ਬੌਲਾ ਦੱਸਿਆ ਹੁੰਦਾ ਨੈਟ ਹੋਊਗਾ। ਤੇ ਨਹੀਂ ਤਾਂ ਅਗਲਾ ਕਹਿੰਦਾ ਬਾਈ ਯਾਰ ਇਹ ਤਾਂ ਤਾਜੀ ਸੂਈ ਆ, ਇੰਨਾ ਪਿਆਊਗੀ ਬੌਲਾ, ਤਾਂ ਅਗਲਾ ਦੱਸਦਾ ਨਹੀਂ, ਪਰ ਬਾਰਾਂ ਕਿਲੋ ਬੌਲਾ ਪਚਵੰਜਾ ਦੀ ਦੇ ਦੇਣੀ ਆ। ਬਿਲਕੁਲ ਸਸਤੇ ਮੁੱਲ ਦੀਆਂ ਦੋ ਵਹਿੜਾਂ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀਆਂ, ਜਮਾਂ ਜਾਇਜ਼ ਮੁੱਲ ਆ, ਮੱਝਾਂ ਵਰਗਾ ਦੁੱਧ ਹੋਊ। ਸਤਿ ਸ਼੍ਰੀ ਅਕਾਲ।